ਹਾਂਜੀ ਫਰੈਂਡ, ਜੇਕਰ ਤੁਸੀਂ ਵੀ ਮੇਰੇ ਵਾਂਗੂ ਡੈਟ ਫੋਲੋ ਕਰਦੇ ਆ ਹਨਾ, ਤੇ ਚੰਗੀ ਤਰ੍ਹਾਂ ਕਰਿਆ ਕਰੋ ਜੀ। ਤੇ ਡੈਟ ਫੋਲੋ ਦੇ ਵਿੱਚ ਬਹੁਤ ਫਾਇਦੇ ਨੇ ਹਨਾ। ਹੂੰ ਡੈਟ ਫੋਲੋ ਕਰਨੀ ਆ, ਚੰਗੀ ਤਰ੍ਹਾਂ ਕਰੋ। ਆ ਦੇਖੋ, ਇੱਕ ਪਲੇਟ ਤਾਂ ਮੈਂ ਖਾਲੀ ਕਰਤੀ ਆ, ਹੁਣ ਮੈਂ ਦੂਜੀ ਦੂਜੀ ਖਾ ਰਹੀ ਹਾਂ ਫਰੈਂਡ। ਤੁਹਾਨੂੰ ਚੌਲ ਖਾਣ ਦਾ ਨੁਕਸਾ, ਤੁਸੀਂ ਚੌਲ ਖਾ ਕੇ ਗਲੀ 'ਚ ਭੱਜਣਾ, ਠੀਕ ਹੈ ਜੀ? ਭੱਜਣਾ ਤੁਸੀਂ ਪੰਜ ਦਸ ਮਿੰਟ ਭੱਜਣਾ, ਜੇ ਭੱਜ ਸਕਦੇ ਹੋ ਤੇ ਤੁਸੀਂ ਅੱਧਾ ਘੰਟਾ ਵੀ ਭੱਜ ਸਕਦੇ ਹੋ, ਤੁਹਾਨੂੰ ਕੋਈ ਨੁਕਸਾਨ ਨਹੀਂ। ਡਾਇਟ ਫੋਲੋ ਕਰੋ ਜੀ ਮੇਰੇ ਵਾਂਗੂ, ਫਿੱਟ ਰਿਹਾ ਕਰੋ ਮੇਰੇ ਵਾਂਗੂ, ਠੀਕ ਹੈ ਜੀ? ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ। ਤੇ ਬਾਕੀ ਚੌਲ ਬਹੁਤ ਸਵਾਦ ਹੈਗੇ, ਇਹਦੇ ਵਿੱਚ ਮੈਂ ਸਾਰੀ ਦਾਲ ਪਾਈ ਆ, ਸਾਰੀ ਟੋਟਲ ਦਾਲ। ਆਹ ਦੱਸੋ ਕੀ ਆ? ਅੰਬ ਦਾ ਅਚਾਰ ਆ ਫਰੈਂਡ। ਜਾਵੇ, ਤੁਹਾਨੂੰ ਤਾਂ ਜਮੇ ਹੀ ਨਹੀਂ ਪਤਾ ਹੈਗਾ। ਡਾਇਟ ਫੋਲੋ ਕਰੋ ਬਸ ਮੇਰੇ ਵਾਂਗੂ, ਸਰੀਰ 'ਚ ਫਿੱਟ ਰਹੋ ਵਧੀਆ, ਫੇਰ ਹੀ ਤੁਹਾਨੂੰ ਲੋਕ ਪਸੰਦ।